ਭਰੀ ਕਿਉਂ ਪੀਰ ਦਾ ਸਦਕਾ ਚੱਲਿਆ ਜਾਂਦਾ ਹੈ। ਤੇਰੇ ਕਸ਼ਟਾਂ ਦਾ ਨਿਵਾਰਨ ਮਾਲਕ ਕਰੂਗਾ, ਇੰਨੀ ਸੰਗਤ ਬੈਠੀ ਹਰ ਅਰਦਾਸ ਲਾਊਗਾ। ਠੀਕ ਹੈ, ਜਿਹੜੀ ਗੱਲਬਾਤ ਹੋਵੇ ਹਾਂ ਕਰੀ, ਇਹ ਵਿੱਚ ਹਾਂ ਨਾ ਭਰੀ।
ਮੰਜੂ ਕੋਈ ਹੈ ਪਰਿਵਾਰ ਦੀ ਮਾਂ ਜੀ?
One, two, three, four. ਚੱਕ ਕੋਈ ਉਹਦੇ। ਅੱਗੇ ਸੱਤੇ ਸੁਬਟਾਇਆ ਲੱਗਦਾ ਭੁਚਾਲ ਆ ਗਿਆ। ਮੇਰੇ ਬਾਬੇ ਨੇ ਫੇਰਾ, ਇਹ ਬਾਬੇ ਨੇ ਫੇਰਾ ਪਾਇਆ, ਲੱਗਦਾ ਭੁਚਾਲ ਆ ਗਿਆ। ਜੱਗੂ ਵਾਲੇ ਨੇ ਫੇਰਾ ਪਾਇਆ, ਲੱਗਦਾ ਭੁਚਾਲ ਆ ਗਿਆ।
ਮਾਂ ਜੀ, ਤੁਹਾਡੇ ਸਿਰ 'ਚ ਵੀ ਦਰਦ ਹੁੰਦਾ ਹੈ, ਕਈ ਵਾਰੀ ਵੱਖੀ 'ਚ ਵੀ ਦਰਦ ਹੋਣ ਲੱਗ ਜਾਂਦਾ। ਬੋਲ ਮਾਂ। ਮਾਂ ਖੜੀ ਹੋ ਜਾ ਜਾਂ ਤਾਂ ਦਰਦ ਹੋਵੇ ਕਈ ਵਾਰੀ ਵੱਖੀ ਮੈਂ, ਕਈ ਵਾਰੀ ਸਰੀਰ ਦੇ ਵਿੱਚ ਆਏ ਜਿਵੇਂ ਕੀੜੀਆਂ ਨੂੰ ਕੀੜੀਆਂ ਚੋਭਾ ਵੱਜਦੀਆਂ ਵਾਂ, ਵੱਜਦੀਆਂ ਮਾਂ। ਮੇਰੀ ਮਾਂ ਕਾਲੀ ਨੂੰ ਮਾਤਾ ਨੂੰ ਮੰਨਦੀ ਆ? ਮਾਤਾ ਕਾਲੀ ਮਾਤਾ ਨੂੰ ਮੰਨਦੇ ਆ, ਭੈਰੋ ਜੀ ਨੂੰ ਮੰਨਦੇ ਆ ਕਿ? ਠੀਕ ਹੈ। ਘਰੇ ਦੋ ਪਿੱਤਰਾਂ ਦੀ ਵੀ ਸਮਾਧ ਬਣਾ ਰੱਖੀ ਹੈ ਇਹਨਾਂ ਦੇ ਜੋਤਾਂ ਵਾਲੇ ਥਾਂ। ਠੀਕ ਆ ਮਾਂ। ਮਾਂ ਮੇਰੀ ਕਈ ਵਾਰੀ ਸੁਪਨੇ ਵੀ ਆਉਂਦੇ ਆ ਗੰਦੇ ਗੰਦੇ, ਜਿਵੇਂ ਗੰਦ ਬਿੱਲ ਦਿਖਣਾ ਮਾਂ।
ਮੇਰੀ ਇਹ ਕੋਈ ਮਾਸ ਮਿੱਟੀ ਖੂਨ ਦੇ ਛਿੱਟੇ, ਘਰੇ ਅੱਗ ਲੱਗ ਚੱਲੀ ਸੀ, ਕਾਫੀ ਟਾਈਮ ਹੋ ਗਿਆ।
ਧੰਨਵਾਦ।
ਮਾਂ ਆਪਣੀ ਛਾਤੀ ਕਿਹਦੀ ਦਬਾਈ ਜਾਂਦੀ ਹੈ? ਕਈ ਵਾਰੀ ਸਰੀਰ ਨੂੰ ਸੁੱਤੇ ਪਿਆਂ ਨੂੰ ਅੰਗੂਠੇ ਦਾ ਝਟਕਾ ਵੱਜਦਾ, ਅੰਗੂਠਾ ਖਿੱਚ ਲਿਆ, ਜਿਵੇਂ ਰਾਤ ਨੂੰ ਡਰ ਜਾਣਾ। ਕੌਣ ਡਰਦਾ ਹੈ?
One, two, three, four, jump, yo, yo, yo. ਫਿਰ ਮਿਲਾ ਕੇ ਤੜਕੇ ਉੱਠਦੇ ਨੂੰ ਬਾਜ ਪੈ ਗਿਆ, ਪੈ ਗਿਆ ਮੋੜ ਤੇ ਖੜ ਕੇ ਉੱਠਦੇ ਨੂੰ ਬਾਜ ਪੈ ਗਿਆ, ਪੈ ਗਿਆ ਮੋੜ ਤੇ ਖੜ ਕੇ ਉੱਠਦੇ ਨੂੰ ਬਾਜ ਪੈ ਗਿਆ ਵੇ। ਓਏ।
ਮਾਂ ਆਪਣੇ ਪਰਿਵਾਰ ਦੇ ਵਿੱਚ ਬਿਮਲਾ ਕੌਣ ਹੈ? ਸਾਰੇ ਪਰਿਵਾਰ ਚ ਇਹ ਨੱਪੀ ਜਾਂਦੀ ਹੈ। ਕਈ ਵਾਰੀ ਕਾਲਜੇ ਦੇ ਵਿੱਚ ਖਿੱਚਣ ਨੂੰ ਖਿੱਚ ਪੈਂਦੀ ਹੈ, ਜਿਵੇਂ ਤੇਜ਼ਾਬ ਨੂੰ ਤੇਜ਼ਾਬ ਬਣ ਗਿਆ, ਦਮ ਜਿਹਾ ਘੁੱਟੀਦਾ। ਲੱਤ ਦੇ ਵਿੱਚ ਚੀਜ਼ ਸਾਨੂੰ ਚੀਜ਼ ਕਿਹਦੇ ਪੈਂਦੀ ਹੈ?
ਕਈ ਵਾਰੀ ਮੇਰੀ ਭੈਣ ਨੀਲ ਨੂੰ ਨੀਲ ਵੀ ਪੈ ਜਾਂਦੇ, ਧੱਫੜ ਜੇ ਬਣ ਜਾਂਦੇ ਆ ਸਰੀਰ ਤੇ, ਬੰਦੇ ਬਣੇ।
ਇੱਕ ਦੋ ਤਿੰਨ ਚਾਰ ਚੱਕ ਓਏ ਜਾ। ਅੱਕ ਦਾ ਫਿਰ ਮਿਲਾ ਕੇ ਤੜਕੇ, ਕਹਿੰਦਾ ਫੇਰ ਮਿਲਾ ਕੇ ਤੜਕੇ, ਉੱਡਦੇ ਨੂੰ ਬਾਜ ਪੈ ਗਿਆ। ਆਪਾਂ ਜੇ ਮੋੜ ਤੇ ਖੜ ਕੇ, ਉੱਡਦੇ ਨੂੰ ਬਾਜ ਪੈ ਗਿਆ। ਆਪਾਂ ਜੇ ਮੋੜ ਤੇ ਖੜ ਕੇ, ਉੱਡਦੇ ਨੂੰ ਬਾਜ ਪੈ ਗਿਆ ਵੇ।
ਕੋਈ ਨੌਜਵਾਨ ਗੱਭਰੂ ਮਟਿਆਰ ਕੁੜੀ ਕੋਈ ਮੁੱਕੀ ਹੈ ਭੈਣੇ? ਤੇਰੀ ਭੈਣ ਆ ਭੈਣੇ?
ਧੰਨ ਬਾਬਾ ਏ, ਲਿਆ ਇੱਕ ਦੋ ਤਿੰਨ ਚਾਰ ਚੱਕ ਲਿਆ ਬਈ ਓਏ। ਆ ਮੈਂ ਕਰੀ ਨਾ ਮਖੌਲ ਕੋਈ ਕਾਕੇ, ਆ ਮੈਂ ਕਰੀ ਨਾ ਮਖੌਲ ਕੋਈ ਕਾਕੇ, ਤੂੰ ਗੱਦੀ ਉੱਤੇ ਆ ਕੇ ਵੇਖ ਲਈ। ਆ ਵੇਖੀ ਪੈਂਦੇ ਕਿਵੇਂ ਪੁੱਛਾਂ ਦੇ ਪਟਾਕੇ, ਤੂੰ ਗੱਦੀ ਉੱਤੇ ਆ ਕੇ ਵੇਖ ਲਈ। ਵੇਖੀ ਪੈਂਦੇ ਕਿਵੇਂ ਪੁੱਛਾਂ ਦੇ ਪਟਾਕੇ, ਤੂੰ ਗੱਦੀ ਉੱਤੇ ਆ ਕੇ ਵੇਖ ਲਈ। ਵੇਖੀ ਪੈਂਦੇ ਕਿਵੇਂ ਪੁੱਛਾਂ ਦੇ ਪਟਾਕੇ, ਤੂੰ ਗੱਦੀ ਉੱਤੇ ਆ ਕੇ ਵੇਖ ਲਈ। ਲਿਆ ਪਟਕੇ ਜਰਾ ਮੇਰਾ ਆ ਆਈ ਆ ਤੇਰੀ ਹਾਂ।
ਭੈਣੇ ਕੋਈ ਨੌਜਵਾਨ ਗੱਭਰੂ ਮੁੰਡਾ ਮੁੱਕ ਗਿਆ ਤੁਹਾਡੇ ਪਰਿਵਾਰ 'ਚ, ਇਹਨਾਂ ਦੇ ਪਰਿਵਾਰ 'ਚ, ਇਹਨਾਂ ਦੇ।
ਲਿਆ ਇੱਕ ਦੋ ਤਿੰਨ ਚਾਰ ਚੱਕ। ਉਹ ਬਾਬਾ ਪਾਉਂਦਾ ਵੇਖ ਚਲਾ ਕੇ ਕਹਿੰਦਾ ਪੁੱਛਾਂ ਵਾਲੇ ਪਟਾਕਾ। ਉਹ ਬਾਬਾ ਪਾਉਂਦਾ ਵੇਖ ਚਲਾ ਕੇ ਕਹਿੰਦਾ ਪੁੱਛਾਂ ਵਾਲੇ ਪਟਾਕੇ ਆ। ਐਵੇਂ ਕਰੀ ਨਾ ਮਖੌਲ ਕੋਈ ਕਾਕੇ, ਐਵੇਂ ਕਰੀ ਨਾ ਮਖੌਲ ਕੋਈ ਕਾਕੇ, ਤੂੰ ਗੱਦੀ ਉੱਤੇ ਆ ਕੇ ਵੇਖ ਲਈ। ਬਾਕੀ ਕਹਿੰਦੇ ਕਿਵੇਂ, ਬਾਕੀ ਕਹਿੰਦੇ ਕਿਵੇਂ ਪੁੱਛਾਂ ਦੇ ਪਟਾਕੇ, ਤੂੰ ਗੱਦੀ ਉੱਤੇ ਆ ਕੇ ਵੇਖ ਲਈ। ਹਾਂ
ਹੁਣ ਘਰੇ ਕਈ ਵਾਰੀ ਕੋਈ ਬੰਦਾ ਤੁਹਾਡੇ ਪੈਰ ਨਹੀਂ ਲਾਉਂਦਾ, ਕਹਿੰਦਾ ਮੈਂ ਕੁਛ ਖਾ ਕੇ ਮਰ ਜੂੰਗਾ। ਤੁਹਾਡੇ ਪਰਿਵਾਰ।
One, two, three, four, check, check. ਆ ਤੇਰੇ ਨਾਲ ਖੇਤ ਤੋਰਾ ਬਾਬਾ ਕਰਦੇ ਪੂਰੀਆਂ ਲੋੜਾਂ ਵਾ। ਆ ਤੇਰੇ ਨਾਲ ਖੇਤ ਵਾਲ ਤੋਰਾ ਈ ਓ। ਤੇਰੇ ਨਾਲ ਖੇਤ ਤੋਰਾ ਬਾਬਾ ਹੋਰ ਕਾਹਦੀਆਂ ਲੋੜਾਂ। ਐਵੇਂ ਕਰੀ ਨਾ ਮਖੌਲ ਕੋਈ ਪੱਕ।
ਭੈਣੇ ਕੋਈ ਕੌੜਾ ਪਾਣੀ ਵੀ ਚੱਲਦਾ ਘਰੇ? ਕੈਂਸਰ ਦੀ ਬਿਮਾਰੀ ਨੂੰ ਕੋਈ ਘਰੇ ਆਪਣੇ ਪਰਿਵਾਰ ਦੇ ਵਿੱਚ ਕੌਣ ਮੁੱਕਿਆ? ਗੰਦੀ ਬਿਮਾਰੀ ਲੱਗ ਗਈ ਸਾਨੂੰ, ਗੰਦੀ ਬਿਮਾਰੀਆਂ ਨੂੰ ਗੰਦੀ ਬਿਮਾਰੀ ਲੱਗ ਗਈ। ਯਾਦ ਨਹੀਂ ਹੈ। ਮਹਿੰਦਰ ਕੌਣ ਆ? ਮਾਂ ਜਿਉਂਦਾ ਜਾਗਦਾ, ਮਰਿਆ ਨਹੀਂ ਗਾ ਇਹ। ਭੈਣੇ ਮੈਨੂੰ ਇੱਕ ਗੱਲ ਹੋਰ ਦੱਸ, ਤੇਰਾ ਛੂਟ ਵੀ ਗੁੰਮਿਆ ਕੋਈ? ਕੋਈ ਛੂਟ ਗੁੰਮਿਆ ਭੈਣੇ? ਠੀਕ ਹੈ ਭੈਣੇ। ਕੋਈ ਭੈਣੇ ਤੇਰੇ ਲੀੜਿਆਂ ਨੂੰ ਵੀ ਅੱਗ ਲੱਗ ਚੱਲੀ ਸੀ।
ਹਾਏ ਦਿਲ ਦੀਆਂ ਗੱਲਾਂ।
ਪਿੱਤਰ ਦੋ ਹੈ, ਇਹ ਕੋਈ ਮਾਊ ਵੀ ਹੈਗੇ। ਪਿੱਤਰ ਪਿੱਤਰੀ
ਉਹ ਬਾਬਾ ਛੇਤੀ ਗੱਲ ਨਿਬੇੜ ਕਹਿੰਦਾ ਲਾਵੇ ਕਾਤੋਂ ਦੇਰਿਆ। ਉਹ ਬਾਬਾ ਛੇਤੀ ਗੱਲ ਨਿਬੇੜ ਕਹਿੰਦਾ ਲਾਵੇ ਕਾਤੋਂ ਦੇਰਿਆ। ਉਹ ਖੈਰ ਹੱਥ ਜਾਂਦੇ ਵਿੱਚੋਂ ਪਾਈ ਜਾਂਦਾ ਏ, ਖੈਰ ਹੱਥ ਜਾਂਦੇ ਵਿੱਚੋਂ ਪਾਈ ਜਾਂਦਾ ਏ, ਮਿੱਠੇ ਮਿੱਠੇ ਵਚਨ ਸੁਣਾਈ ਜਾਂਦਾ ਏ, ਮਿੱਠੇ ਮਿੱਠੇ ਵਚਨ ਸੁਣਾਈ ਜਾਂਦਾ ਏ, ਬਾਬਾ ਮਿੱਠੇ ਮਿੱਠੇ ਵਚਨ ਸੁਣਾਈ ਜਾਂਦਾ ਏ।
ਮੇਰੀ ਭੈਣ ਖੇਤਰਪਾਲ ਨੂੰ ਘਰੇ ਢਾਲਦੇ ਆ, ਇਹਦੀ ਕੋਈ ਸੁੱਖ ਵੀ ਰਹਿੰਦੀ ਹੈ, ਕੋਈ ਬੱਕਰਾ ਦੇਣ ਵਾਲਾ ਰੱਬ ਸਰ।
ਧੰਨ
ਤੁਹਾਡਾ ਬੱਚਾ ਵੀ ਰਿਹਾੜ ਕਰਦਾ।
ਧੰਨ ਬਾਬਾ। ਤਾੜੀ ਮਾਰ ਦੋ ਬਈ ਖਿੱਚ ਕੇ ਬਈ। ਇੱਕ ਦੋ ਤਿੰਨ ਚਾਰ ਚੱਕ ਹੋਈ ਯਾਰ।
ਭੈਣੇ ਢੂਈ ਕਿਹਦੀ ਫੜੀ ਜਾਂਦੀ ਹੈ ਇੱਥੋਂ?
ਧੰਨ ਬਾਬਾ ਏ।
ਭੈਣੇ ਕਈ ਵਾਰੀ ਦੁਖਣ ਲੱਗ ਜਾਂਦੇ ਆਪਣੇ ਹੱਥ, ਜਿਵੇਂ ਭੈਣੇ ਦਵਾਈ ਵੀ ਲੈ ਕੇ ਚੱਲੇ ਬਾਬੇ। ਕਈ ਵਾਰੀ ਭੈਣੇ ਮੰਜੇ ਤੇ ਜੇ ਪਏ ਆ ਤਾਂ ਐ ਲੱਗਦਾ ਵੀ ਉੱਠੇ ਨਹੀਂ ਜਾਂਦਾਗਾ, ਸਰੀਰ ਜਗੜਿਆ ਜਾਂਦਾ।
ਭੈਣੇ ਕਈ ਵਾਰੀ ਸੁਪਨੇ ਦਿਖਾਲੀ ਬੰਦਾ ਵੀ ਦੇਖਦਾ ਤੇ ਇੱਕ ਜਨਾਨੀ ਵੀ ਦੇਖਦੀ ਹੈ, ਤੇ ਕਈ ਵਾਰੀ ਐਂ ਲੱਗਦਾ ਭੈਣੇ ਜਿਵੇਂ ਕੋਈ ਘਰੇ ਤੁਰਿਆ ਫਿਰਦਾ ਹੈ ਤੇ ਆਵਾਜ਼ ਇਹਨੂੰ ਆਵਾਜ਼ ਵੱਜਦੀ ਹੈ ਨਾਮ ਲੈ ਕੇ। ਸੁਣਿਆ ਭੈਣੇ ਕਿਤੇ? ਪੱਕਾ? ਚੱਲ।
One, two, three.
ਘਰੇ ਭੈਣੇ ਜਿਵੇਂ ਜਾਪੇ ਦੇ ਵਿੱਚ ਜਨਾਨੀ ਪਈ ਜਾਂਦੀ ਹੈ, ਕਈ ਵਾਰੀ ਕੱਚਾ ਕੱਚਾ ਮਾਸ਼ੂਆਂ ਤੇ ਕਈ ਵਾਰੀ ਗੰਦੀ ਗੰਦੀ ਬਦਬੂ ਜੀ ਮਾਰਦੀ ਹੈ ਭੈਣੇ, ਮਾਰਦੀ ਹੈ ਨਾ ਭੈਣੇ? ਕਈ ਵਾਰੀ ਆਪ ਦੇ ਵਿੱਚੋਂ ਸਰੀਰ ਚੋਂ ਵੀ ਆਉਣ ਲੱਗ ਜਾਂਦੀ ਹੈ। ਚੱਲੀ ਬਾਬੇ।
ਉਹ ਦੁੱਖ ਤਕਲੀਫਾਂ ਕੋਲੋਂ ਖੜਾ ਤੂੰ ਛਡਾ, ਦੁੱਖ ਤਕਲੀਫਾਂ ਕੋਲੋਂ ਖੜਾ ਤੂੰ ਛਡਾ। ਇਮੀਡੀਏਟਲੀ ਏ ਬਾਬਾ ਮੇਰੀ ਮਜਬੂਰੀ, ਮੇਰਾ ਛੇਤੀ ਛੇਤੀ ਬੇੜਾ ਬੰਨੇ ਲਾ। ਇਮੀਡੀਏਟਲੀ ਏ ਬਾਬਾ ਵੇ ਮੇਰੀ ਮਜਬੂਰੀ, ਮੇਰਾ ਛੇਤੀ ਛੇਤੀ ਬੇੜਾ ਬੰਨੇ ਲਾ। ਇਮੀਡੀਏਟਲੀ ਏ ਬਾਬਾ ਵੇ ਮੇਰੀ ਮਜਬੂਰੀ, ਮੇਰਾ ਛੇਤੀ ਛੇਤੀ ਬੇੜਾ ਬੰਨੇ ਲਾ ਵੇ।
ਕਈ ਵਾਰੀ ਭੈਣੇ ਸਰੀਰ ਨੂੰ ਸਰੀਰ ਕੰਬਣ ਲੱਗ ਜਾਂਦਾ ਹੈ। ਹਾਂ, ਕੰਬਣ ਲੱਗ ਜਾਂਦਾ। ਕਈ ਵਾਰੀ ਲੂੰ ਕੰਡਾ ਜਿਹਾ ਖੜਾ ਹੋਇਆ। ਕਿਹਦਾ ਹੁੰਦਾ ਭੈਣੇ? ਤੇਰਾ ਹੁੰਦਾ? ਚੱਲੀ ਬਾਬੇ।
One, two, three, four, ਚੱਕ ਓਏ ਉਹਦਿਆ।
ਕਈ ਵਾਰੀ ਭੈਣੇ ਐ ਮਨ ਕਰਦਾ ਵੀ ਘਰੇ ਨਾ ਖੜੀਏ। ਬਾਕੀ ਭੈਣੇ ਬਾਪੂ ਤੋਂ ਰਾਹ ਪੈ ਜਾਓ ਜੇ, ਮੱਥਾ ਟੇਕ ਦੋ ਭੈਣੇ, ਤੇ ਕੋਈ ਸੌ ਰੁਪਿਆ ਸਾਜੀਆਂ ਨੂੰ ਟੇਕ ਦੇ।
ਹਾਂ, ਪਤਾ ਚੱਲਣ ਦੇਣਾ, ਉਹ ਗੱਲ ਹੀ ਕੋਈ ਨਹੀਂ।
ਬੱਬੇ ਸਲਾਮ ਕਰਾ ਦੇ।
ਬਈ ਸਲਾਮ ਕਰਾ, ਸਲਾਮ।
ਹਾਂਜੀ,
ਸਲਾਮ ਕਰਾ ਦਿਓ ਬਾਬਾ ਜੀ।
ਆ ਮਾਰਿਆ ਗਿਆ ਨਿਸ਼ਾਨਾ ਸਾਥ ਮੇਰੇ ਤੁਰਦੇ ਤੁਰਦੇ ਨੂੰ ਕਰੋ ਸਲਾਮਾ ਪੀਰ ਮੇਰੇ ਤੁਰਦੇ ਨੂੰ। ਆਏ ਆਣ ਕੇ ਦੁਆਰੇ ਉੱਤੇ ਕਹਿ ਜਾਣਗੇ, ਆਣ ਕੇ ਦੁਆਰੇ ਉੱਤੇ ਕਹਿ ਜਾਣਗੇ, ਸੱਚੀ ਗੱਲ ਆਖਾਂ ਆ ਜਾਣਗੇ, ਸੱਚੀ ਗੱਲ ਆਖਾਂ ਆ ਜਾਣਗੇ।